ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਲੀਡਰਸ਼ਿਪ ਦਾ ਪਾਰਟੀ ਦੇ ਸੁਪਰੀਮੋ ਰਵਿੰਦ ਕੇਜਰੀਵਾਲ ਜੀ ਦਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਹੜਾ ਅੱਜ ਉਹ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਆਲ ਦੇ ਪ੍ਰਚਾਰ ਲਈ ਬਰਨਾਲੇ ਆ ਕੇ ਇੱਕ ਵੱਡਾ ਹੁਲਾਰਾ ਦੇ ਕੇ ਗਏ ਨੇ ਬਿਲਕੁਲ ਬਲ ਮਿਲੂਗਾ ਜੀ ਜਦੋਂ ਜਿਨ੍ਹਾਂ ਨੂੰ ਲੋਕ ਇੰਨਾ ਪਿਆਰ ਕਰਦੇ ਹੋਣ ਜਿਨ੍ਹਾਂ ਨੇ ਇੱਕ ਇੰਡੀਆ ਦੀ ਰਾਜਨੀਤੀ ਦੇ ਵਿੱਚ ਦੋ ਲੀਡਰਾਂ ਨੇ ਬੜੀ ਵੱਡੀ ਚੇਂਜ ਲਿਆਂਦੀ ਹੋਵੇ ਉਹ ਅੱਜ ਬਰਨਾਲੇ ਦੇ ਵਿੱਚ ਆਏ ਹੋਣ ਤਾ ਅੱਜ ਬਹੁਤ ਬੜ ਮਿਲਿਆ ਤੁਹਾਡੇ ਸਾਹਮਣੇ ਲੋਕਾਂ ਦਾ ਇਕੱਠ ਦੱਸਦਾ ਵੀ ਅੱਜ 23 ਤਰੀਕ ਨੂੰ ਆਉਣ ਵਾਲਾ ਰਿਜ਼ਲਟ ਡਿਸਾਈਡ ਹੋ ਗਿਆ। ਕਾਲੀ ਬਾਸ ਅੱਜ ਲੋਕ ਪਰ ਬਰਨਾਲਾ ਜਿੱਤ ਆ ਕੇ ਆਉਣ ਵਾਲੇ ਪ੍ਰੋਜੈਕਟ ਜੀ ਲੈਣੇ ਆ। ਆਉਣ ਵਾਲਾ ਪ੍ਰੋਜੈਕਟ ਜੀ ਜੇ ਆਪਾਂ ਇੱਕ ਗੱਲ 'ਚ ਗੱਲ ਕਰਨੀ ਹੋਵੇ ਤਾਂ ਡਿਵੈਲਪਮੈਂਟ ਵੀ ਜਿਹੜੀ 35 ਸਾਲਾਂ ਤੋਂ ਬਰਨਾਲਾ ਮਗਰ ਰਹਿ ਗਿਆ ਸਰਕਾਰਾਂ ਦੀਆਂ ਗਲਤੀਆਂ ਕਰਕੇ ਜਾਂ ਇੱਥੋਂ ਐਮ.ਐਲ.ਏ ਸਰਕਾਰ ਦਾ ਨਾਮ ਬੰਨ ਕਰਕੇ ਤਾਂ ਜੋ ਵੀ ਕੀ ਕੰਮ ਗਣਾਉਣੇ ਆ ਮਤਲਬ ਕੰਮ ਗਣਾਉਣ ਦਾ ਨਹੀਂ ਜੋ ਬਰਨਾਲੇ ਦੇ ਲੋਕ ਕੋ ਕੰਮ ਕਰਨਗੇ ਰਹਿੰਦੇ ਢਾਈ ਸਾਲਾਂ ਚ ਤਾਂ ਉਹੀ ਕੰਮ ਬਰਨਾਲੇ ਦੇ ਹੋ ਜਾਣਗੇ ਸਰਕਾਰ ਦੀ ਮਦਦ ਦੇ ਨਾਲ। ਬਰਨਾਲੇ ਵੀਰਾਂ ਨੂੰ ਬਰਨਾਲੇ ਲੋਕਾਂ ਨੂੰ ਵੀ ਜਾਣਾ ਚਾਹੀਦਾ। ਮੈਂ ਥੋੜੇ ਚੈਨਲ ਦੇ ਮਾਧਿਅਮ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਬਰਨਾਲੇ ਦੇ ਲੋਕਾਂ ਨੂੰ ਵੀ ਬਰਨਾਲਾ ਬੜੇ ਲੰਬੇ ਸਮੇਂ ਬਾਅਦ ਤਕਰੀਬਨ 30-35 ਸਾਲਾਂ ਬਾਅਦ ਸਰਕਾਰ ਦੇ ਨਾਲ ਚੱਲਿਆ ਸਰਕਾਰ ਦੇ ਨਾਲ ਰਲਿਆ ਤਾਂ ਰਹਿੰਦੇ ਇਸ ਤਰ੍ਹਾਂ ਦੇ ਸਰਕਾਰ ਦੇ ਢਾਈ ਸਾਲ ਦਾ 3 ਸਾਲ ਦਾ ਸਮਾਂ ਵੀ ਆਪਾਂ ਸਰਕਾਰ ਦੇ ਨਾਲ ਚੱਲੀਏ ਤਾਂ ਜੋ ਰਹਿੰਦੇ ਅਧੂਰੇ ਕੰਮ ਨੇ ਵਿਕਾਸ ਦੇ ਕੰਮ ਨੇ ਜਾਂ ਜਿਹੜੇ ਚੱਲ ਰਹੇ ਕੰਮ ਨੇ ਉਹਨਾਂ ਨੂੰ ਹੋਰ ਤੇਜ਼ ਕਰਨ ਲਈ ਬਰਨਾਲੇ ਦੀ ਭਲਾਈ ਲਈ ਬਰਨਾਲੇ ਦੀ ਬਿਹਤਰੀ ਲਈ ਆਪਾਂ ਸਰਕਾਰ ਦੇ ਨਾਲ ਚੱਲੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਦੇਖੋ ਜੀ ਬਰਨਾਲੇ ਕਹਿ ਲੋ ਵੀ ਦੋ ਵਾਰੀ ਇੱਥੋਂ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਪਹਿਲਾਂ ਪਾਰਲੀਮੈਂਟ ਚ ਜਿਤਾਇਆ ਤੇ ਤਿੰਨ ਵਾਰੀ ਮੈਨੂੰ ਇੱਕ ਵਾਰੀ ਪਾਰਲੀਮੈਂਟ ਤੇ ਦੋ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਜਿਹੜੀਆਂ ਚੜਾਇਆ। ਸੋ ਬੜਾ ਪਿਆਰ ਮੈਨੂੰ ਇੱਥੋਂ ਮਿਲਿਆ ਤੇ 2 ਸਵਾ 2 ਸਾਲ ਪਹਿਲਾਂ ਜਦੋਂ ਮੈਂ ਕਹ ਲੋ ਵੀ ਕਿਉਂਕਿ ਲਗਭਗ 22 ਸਾਲ ਹੋ ਗਏ ਮੈਂ ਪਰ ਦੋ ਸਵਾ ਦੋ ਸਾਲ ਸਰਕਾਰ ਦਾ ਹਿੱਸਾ ਰਿਆ ਤੇ ਬਰਨਾਲੇ ਨੇ ਕੋਈ 35 ਸਾਲਾਂ ਦੀ ਵਾਰ ਸਰਕਾਰ ਜਿਹੜੀ ਹੈ ਉਹ ਦੇਖੀ ਤੇ ਲੋਕਾਂ ਨੇ ਸਰਕਾਰ ਦਾ ਸਵਾਦ ਕੀਆ ਸਾਡੇ ਪਿੰਡ ਵਾਲੇ ਨੇ ਵੀ ਸ਼ਹਿਰ ਵਾਲੇ ਨੇ ਵੀ ਉਹ ਦੇਖਿਆ ਨਹੀਂ ਸਾਡੇ ਹੀ ਹੁੰਦਾ ਸੀ ਜਿਹਦੀ ਸਰਕਾਰ ਐਮਐਲਏ ਤੋਂ ਵਲਟੇ ਜ ਅਕਾਲੀ ਦਲ ਦੀ ਸਰਕਾਰ ਤਾਂ ਕਾਂਗਰਸ ਦਾ ਐਮਐਲਏ ਕਾਂਗਰਸ ਦੀ ਸਰਕਾਰ ਤਾਂ ਅਕਾਲੀ ਦਲ ਦਾ ਐਮਐਲਏ ਜੇ ਸਰਕਾਰ ਦਾ ਬੰਦਾ ਜਿੱਤਿਆ ਤਾਂ ਕਰੋੜਾ ਰੁਪਇਆ ਜਿਹੜਾ ਸਾਡੇ ਪਿੰਡਾਂ 'ਚ ਹੈ ਤੇ ਤੁਸੀਂ ਜਿਹੜੇ ਮਰਜ਼ੀ ਪਿੰਡ ਜਾ ਕੇ ਸਰਵੇ ਕਰੋ ਇੱਕੋ ਗੱਲ ਪੁੱਛੋ ਕਿਹੜੀ ਪੈਸੇ ਕਿੰਨੇ ਆਇਆ ਤੇ ਬਿਜਲੀ ਦਰਕਾਰ ਚ ਕਿੰਨੇ ਆਇਤੀ ਮੈਂ ਤਾਂ ਤਾਂ 3.5 ਕਰੋੜ ਦਾ ਸਾਡੇ ਪਿੰਡਾਂ ਦਾ ਨਾ ਦੇਖੋ ਸਾਰੇ ਪਿੰਡਾਂ ਦੇ ਵਿੱਚ ਮਤਲਬ ਕਿ ਮੈਂ ਚੈਲੰਜ ਕਰਦਾ ਵੀ 10 ਮੈਂ ਹਿੱਸਾ ਵੀ ਕਿਸੇ ਸਰਕਾਰ ਦੇ ਵਿੱਚ ਆਇਆ ਹੋਵੇ ਤੇ ਇਹੀ ਲੋਕ ਚਾਹੁੰਦੇ ਆ ਵੀ ਭਾਈ ਜੇ ਸਰਕਾਰ ਬਣੀ ਹੈ ਡਵੈਲਪਮੈਂਟ ਹੋਵੇ ਵਿਕਾਸ ਹੋਵੇ ਸੋ ਲੋਕਾਂ ਨੇ ਸਰਕਾਰ ਹੋਣ ਦਾ ਫਾਇਦਾ ਜਿਹੜਾ ਦੇਖਿਆ ਇਸੇ ਕਰਕੇ ਮੈਂ ਬਰਨਾਲੇ ਦੇ ਲੋਕਾਂ ਨੂੰ ਅਪੀਲ ਬੇਨਤੀ ਵੀ ਕਰਦਾ ਵੀ ਆਪਾਂ ਸਾਥ ਸਰਕਾਰ ਦਾ ਦਈਏ ਜਿਹਨੇ ਡਿਵੈਲਪਮੈਂਟ ਕਰਾਉਣੀ ਆ ਵਿਕਾਸ ਕਰਾਉਣਾ ਨਹੀਂ 35 ਸਾਲ ਇੱਥੇ ਕੇ ਅੱਗੇ ਕੰਮ ਚੱਲੀ ਗਿਆ ਬੇਸਿਕ ਕੀ ਕਰੀਏ ਜੀ ਸਾਡੀ ਕਿਹੜਾ ਸਰਕਾਰ ਸੋ ਹੁਣ ਆਪਾਂ ਨੂੰ ਪਤਾ ਹੈ ਵੀ ਆਮ ਆਦੀ ਪਾਰਟੀ ਦੀ ਸਰਕਾਰ ਹੈ ਤੇ ਆਪਾਂ ਹਰਿੰਦਰ ਢਾਲੀਵਾਲ ਜੀ ਨੂੰ ਜਿਤਾਈਏ ਜਿਨ੍ਹਾਂ ਨੇ ਡਿਵੈਲਪਮੈਂਟ ਕਰਾਉਣੀ ਹੈ ਇਲਾਕੇ ਦਾ ਜਿਹੜਾ ਵਿਕਾਸ ਕਰਵਾਉਣਾ ਠੀਕ ਆ ਭਾਈ ਜੀ ਗਿੱਦੜਬਾਹਾ ਹੋਟ ਸੀਟ ਹੈ ਪਰੰਤੂ ਬਰਨਾਲਾ ਜਿਹੜੀ ਆਮ ਆਦੀ ਪਾਰਟੀ ਦੀ ਰਾਜਤਾਨੀਆ ਰਾਜਤਾਨੀ ਤੁਸੀਂ ਕੈਮ ਰੱਖੀ ਹੈ ਕਿ ਲੱਗਦਾ ਵੋਟਰ ਵੀ ਅੱਗੇ ਵਧਾਉਣਗੇ ਦੇਖੋ ਜੀ ਮੈਨੂੰ ਤਾਂ 80% ਜਿਹੜੀ ਉਮੀਦ ਹੈ ਜਿੱਦਾਂ ਦਾ ਰੁਝਾਨ ਮਿਲ ਰਿਹਾ ਤੇ ਅੱਜ ਵੀ ਤੁਸੀਂ ਦੇਖੋ ਜਿੱਨਾ ਇਕੱਠ ਹੋਇਆ ਮੈਂ ਜਦੋਂ ਵੀ ਸਾਰੇ ਕਿਤੇ ਜਾ ਕੇ ਖੁਦ ਵੀ ਮੀਟਿੰਗਾਂ ਕਰਦਾ ਹਰੇਕ ਪਿੰਡ ਚ 5 5 600 ਬੰਦਾ ਜਿਹੜਾ ਨਿਕਲ ਕੇ ਆਉਂਦਾ ਤੇ ਇੱਕੋ ਗੱਲ ਕਹਿੰਦਾ ਵੀ ਅਸੀਂ ਭਾਈ ਤੁਹਾਡੇ ਕੰਮ ਦਾ ਮੁੱਲ ਜਿਹੜਾ 모ੜਾਂਗੇ ਸੋ ਜਦੋਂ ਲੋਕ ਇਹ ਕਹਿੰਦੇ ਵੀ ਕੰਮ ਦਾ ਮੁੱਲ 모ੜਾਂਗੇ ਤਾਂ ਸਾਰੇ ਕਿਤੇ ਜਿਹੜੀ ਇਹ ਗੱਲ ਦੀ ਚਰਚਾ ਜਿਹੜੀ ਚੱਲਦੀ ਆ ਤੇ ਲੋਕ ਕਹਿੰਦੇ ਵੀ ਯਾਰ ਜੇ ਹੁਣ ਨਹੀਂ ਅਸੀਂ ਵੋਟਾਂ ਪਾਵਾਂਗੇ ਤਾਂ ਕਹਨੂੰ ਕਿ ਲੀਡਰ ਨੇ ਕੰਮ ਹੀ ਨਹੀਂ ਕਰਨਾ ਹਨਾ ਜੇ ਇੰਨੇ ਕੰਮ ਕਰਕੇ ਵੀ ਜੇ ਵੋਟਾਂ ਨਾ ਪਈਆਂ ਤਾਂ ਮੁੜ ਕੇ ਲੀਡਰ ਕੰਮ ਕਰਨ ਨੂੰ ਹਰ ਜਾਣਗੇ ਇਸੇ ਕਰਕੇ ਲੋਕ ਕੰਮ ਦੇ ਆਧਾਰ ਤੇ ਜਿਹੜੀ ਵੋਟਾਂ ਮੇਰੇ ਵਾਲਾ ਹੀ ਚੰਡੀਗੜ੍ਹ ਦੇ ਵਿੱਚ ਜਿਹੜੀ ਰਾਜ ਸਭਾ ਦੇ